ਗਿਆਰਾਂ ਦਸੰਬਰ ਦੋ ਹਜ਼ਾਰ ਪੱਚੀ ਤੇ ਵੀਰਵਾਰ ਦਾ ਦਿਨ ਭਾਈ। ਮੇਰੇ ਵੱਲੋਂ ਸਾਰਿਆਂ ਨੂੰ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਨਵੇਂ ਦਿਨ ਦੀ ਸ਼ੁਰੂਆਤ, ਅੱਜ ਦਿਨ ਹੈਗਾ ਸਤਾਰ੍ਹਵਾਂ। ਕਾਸ਼ੀਪੁਰ ਤੋਂ ਤੁਹਾਨੂੰ ਦੁਬਾਰਾ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕੱਲ੍ਹ ਜਿਹੜਾ ਭਾਈ ਨਗਰ ਕੀਰਤਨ ਆਇਆ ਸੀ ਆਪਣੇ ਨਾਲ, ਉਹ ਵੀ ਰਵਾਨਾ ਹੋਣ ਚੱਲਿਆ। ਤੇ ਇਹ ਹੈਗਾ ਭਾਈ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਤਰਾ। ਇਹ ਚੱਲਿਆ ਅਨੰਦਪੁਰ ਸਾਹਿਬ ਤੋਂ ਆਰੰਭ ਹੋ ਕੇ, ਇਹ ਜਾਊਗਾ ਭਾਈ ਪਟਨਾ ਸਾਹਿਬ ਤੱਕ ਬਿਹਾਰ 'ਚ। ਦੋ ਬੱਸਾਂ ਨੇ ਤੇ ਕੁਛ ਕੁ ਗੱਡੀ ਹੈ ਜਾਂ ਪਾਲਕੀ ਸਾਹਿਬ ਹੈ ਜੋ ਮੂਹਰੇ ਲੱਗੇ ਹੋਏ ਨੇ। ਤੇ ਆਪਾਂ ਬੰਨ੍ਹਣ ਆਏ ਸੀ ਭਾਈ ਅੱਜ ਆਪਣੀ ਦਸਤਾਰ, ਖੜ੍ਹਿਆ ਸ਼ੀਸ਼ੇ ਅੱਗੇ ਤੇ ਕਰਦੇ ਆ ਸ਼ੁਰੂ। ਦਸਤਾਰ ਭਾਈ ਬੰਨ੍ਹ ਆਏ ਆ ਤੇ ਗੁਰੂ ਕੋਲੇ ਚੱਲਦੇ ਆ, ਸਮਾਨ ਵਗੈਰਾ ਆਪਣਾ ਪੈਕ ਕਰਨ ਵਾਲਾ ਪਿਆ, ਉਹ ਤੋਂ ਬਾਅਦ ਕਰਕੇ ਪੈਕ ਆਪਾਂ ਵੱਧਦੇ ਆ ਨਾਨਕ ਮੱਤਾ ਗੁਰਦੁਆਰਾ ਸਾਹਿਬ ਆ ਜੋ ਉੱਧਰ ਨੂੰ। ਰੁਦਰਪੁਰ ਰੁਕਾਂਗੇ ਸ਼ਾਇਦ ਅੱਜ ਆਪਾਂ। ਤੇ ਬਾਕੀ ਬੱਸਾਂ ਵੀ ਤਿਆਰ ਨੇ, ਪਟਨਾ ਸਾਹਿਬ ਵੱਲ ਚੱਲੀਆਂ ਨੇ ਇਹ, ਜੋ ਕਿ ਇਹ ਨਗਰ ਕੀਰਤਨ ਅਨੰਦਪੁਰ ਸਾਹਿਬ ਤੋਂ ਚੱਲਿਆ ਹੈ ਸ਼੍ਰੀ ਕੇਸਗੜ੍ਹ ਸਾਹਿਬ।
ਇੱਧਰ ਚੇਤੀ ਵੱਲ ਨੂੰ ਗਿਆ, ਚੇਤੀ ਵੱਲ ਨੂੰ ਸਵਾਰੀ ਹੈਗੀ ਤੇ ਚੇਤੀ ਵੱਲ ਨੂੰ ਮਿਲ ਪੈਣਾ ਜੇ ਸੰਗਤ।
ਛੇਤੀ ਕਾ ਛੇਤੀ।
ਇਹ ਕਿਤੇ ਉਹ ਹਾਂ।
ਇਸ ਟਾਈਮ ਆਪਾਂ ਗੁਰਦੁਆਰਾ ਸਾਹਿਬ ਖੜ੍ਹੇ ਹਾਂ ਭਾਈ, ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ, ਜਿਸ ਨੂੰ ਦੂਸਰਾ ਨਨਕਾਣਾ ਸਾਹਿਬ ਵੀ ਕਿਹਾ ਜਾਂਦਾ, ਜੋ ਕਿ ਕਾਸ਼ੀਪੁਰ ਤੇ ਉੱਤਰਾਖੰਡ ਦੇ ਵਿੱਚ ਸਥਿਤ ਆ। ਇਹ ਜਗ੍ਹਾ ਹੈ ਜੋ ਇਹ ਗੁਰ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਭਾਈ। ਇਸੇ ਕਾਸ਼ੀਪੁਰ ਦੇ ਵਿੱਚ ਇੱਕ ਡੇਲਾ ਨਾਂ ਦੀ ਨਦੀ ਹੈ, ਜੋ ਕਿ ਪੁਰਾਣੇ ਸਮਿਆਂ ਦੇ ਵਿੱਚ ਭਾਈ ਹੜ੍ਹਾਂ ਕਰਕੇ ਬਹੁਤ ਹੀ ਜ਼ਿਆਦਾ ਬਦਨਾਮ ਸੀਗੀ।
ਤੇ ਜਿਸ ਕਾਰਨ ਲੋਕ ਇਹ ਜਿਹੜਾ ਵਸਿਆ ਹੋਇਆ ਸ਼ਹਿਰ ਹੈ ਕਾਸ਼ੀਪੁਰ, ਇਸ ਨੂੰ ਛੱਡਣ ਲਈ ਤਿਆਰ ਸੀਗੇ, ਵੀ ਖਾਲੀ ਕਰਨ ਲਈ ਤਿਆਰ ਸੀ। ਤੇ ਉਦੋਂ ਗੁਰੂ ਪਿਤਾ ਭਾਈ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ ਪਹੁੰਚੇ। ਉਹਨਾਂ ਨੇ ਜਦੋਂ ਦਰਸ਼ਨ ਦਿੱਤੇ ਤੇ ਨਦੀ ਕਿਨਾਰੇ ਭਾਈ ਕੀਰਤਨ ਕਰਨਾ ਸ਼ੁਰੂ ਕੀਤਾ, ਤੇ ਜੋ ਨਦੀ ਆ ਉਹ ਗੁਰੂ ਨਾਨਕ ਦੇਵ ਜੀ ਦੇ ਚਰਨ ਛੂਹ ਕੇ ਪਿੱਛੇ ਨੂੰ ਹਟ ਗਈ। ਤੇ ਉਸ ਤੋਂ ਬਾਅਦ ਉਹ ਨਦੀ ਭਾਈ ਅੱਜ ਦੇ ਟਾਈਮ ਗਵਾਹ ਗਈ ਵੀ ਨਾ ਤਾਂ ਕਦੇ ਕੋਈ ਉਹ ਹੜ੍ਹਾਂ ਦੇ ਰੂਪ ਵਿੱਚ ਸਾਹਮਣੇ ਆਈ ਹੈ ਜਾਂ ਵੀ ਜ਼ਿਆਦਾ ਭਿਅੰਕਰ ਹੋਈ ਆ, ਉਵੇਂ ਉਹ ਆਪਦੇ ਠੰਡੇ ਸੁਭਾਅ ਨਾਲ ਵਹਿ ਰਹੀ ਆ। ਅੱਜ ਦੇ ਆਪਾਂ ਜਿਹੜਾ ਪੁਲ ਲੰਘ ਕੇ ਆਏ ਸੀਗੇ ਰਾਤ, ਉਹੀ ਉਹ ਨਦੀ ਹੈ। ਤੁਹਾਨੂੰ ਜਦੋਂ ਇੱਥੇ ਜਾਵਾਂਗੇ ਦਿਖਾਵਾਂਗੇ ਭਾਈ। ਤੇ ਬਾਕੀ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਤੇ ਜਿਹੜਾ ਨਗਰ ਕੀਰਤਨ ਸੀਗਾ ਉਹ ਆਪਣੇ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਤੋਂ ਚੱਲਿਆ ਸੀਗਾ ਤੇ ਉਹ ਪਟਨਾ ਸਾਹਿਬ ਵਿਖੇ ਜਾ ਰਿਹਾ, ਤੇ ਉਹ ਸ਼ਾਇਦ ਮੈਨੂੰ ਲੱਗਦਾ ਆਪਣੇ ਰੂਟ ਤੇ ਨਾਨਕ ਮੱਤਾ ਵੱਲ ਦੀ ਜਾਊਗਾ ਭਾਈ। ਤੇ ਬਾਕੀ ਬਹੁਤਾ ਦੇਰ ਆਪਾਂ ਨਾ ਕਰਦੇ ਹੋਏ ਤੇ ਲੰਗਰ ਪ੍ਰਸ਼ਾਦਾ ਛਕ ਕੇ ਆਪਾਂ ਅੱਜ ਦਾ ਆਪਣਾ ਜਿਹੜਾ ਸਫ਼ਰ ਆ ਉਹ ਸ਼ੁਰੂ ਕਰਦੇ ਹਾਂ। ਤੇ ਬਾਕੀ ਫਿਰ ਤੋਂ ਗੁਰੂ ਘਰ ਤੁਹਾਨੂੰ ਇੱਕ ਵਾਰੀ ਦਿਖਾ ਦਈਏ, ਦਰਸ਼ਨ ਕਰਾ ਦਈਏ। ਕਿ ਜੇ ਆਪਣੇ ਤੋਂ ਕੋਈ ਭਾਈ ਇਤਿਹਾਸ ਵਿੱਚ ਗਲਤੀ ਹੋ ਗਈ ਹੋਵੇ ਦੱਸਣ ਦੇ ਵਿੱਚ ਤਾਂ ਤੁਹਾਨੂੰ ਦਿਖਾ ਦਿੰਨੇ ਆ। ਆ ਬੋਰਡ ਲੱਗਿਆ ਹੋਇਆ, ਹਿੰਦੀ ਵਿੱਚ ਵੀ ਦਿਖਾ ਦਿੰਨਾ ਭਾਈ ਤੇ ਪੰਜਾਬੀ ਵਿੱਚ ਵੀ ਦਿਖਾ ਦਿੰਨਾ, ਤੁਸੀਂ ਇਹ ਪੜ੍ਹ ਸਕਦੇ ਹੋ ਪੌਜ਼ ਕਰਕੇ। ਬਾਕੀ ਜਿੰਨਾ ਕੁ ਆਪਾਂ ਨੂੰ ਬਾਬਾ ਜੀ ਤੋਂ ਪਤਾ ਲੱਗਿਆ ਉਹਨਾਂ ਕੁ ਤੁਹਾਨੂੰ ਆਪਾਂ ਭਾਈ ਦੱਸਤਾ। ਆਹ ਦੇਖ ਸਕਦੇ ਹੋ। ਲੰਗਰ ਹਜੇ ਸ਼ੁਰੂ ਨਹੀਂ ਹੋਇਆ, ਚਾਹ ਪਈ ਸੀ ਭਾਈ, ਚਾਹ ਮੈਂ ਤੇ ਗੁਰੂ ਨੇ ਪਾ ਲਈ ਆ। ਚੱਲੇ ਆ ਭਾਈ ਗੁਰਦੁਆਰਾ ਸਾਹਿਬ ਤੋਂ, ਅੱਗੇ ਦਾ ਸਫ਼ਰ ਕਰ ਰਹੇ ਹਾਂ ਸ਼ੁਰੂ ਅੱਜ ਦਾ। ਆਪਾਂ ਗੁਰਦੁਆਰਾ ਸਾਹਿਬ ਦੇ ਦੂਸਰੇ ਗੇਟ ਆ ਗਏ ਆ, ਵੱਡੇ ਵਾਲੇ। ਆ ਰਿਹਾ ਭਾਈ ਗੁਰਦੁਆਰਾ ਸਾਹਿਬ ਮੇਨ ਗੇਟ। ਸ਼ਹਿਰ ਵਿੱਚ ਇੰਨਾ ਭਾਈ ਟ੍ਰੈਫਿਕ ਸਾਨੂੰ ਨਹੀਂ ਮਿਲਿਆ ਅੱਜ। ਅਸੀਂ ਨਿਕਲ ਚੁੱਕੇ ਹਾਂ ਸ਼ਹਿਰ ਦੇ ਵਿੱਚੋਂ, ਅੱਧ ਕੁ ਨਿਕਲ ਚੁੱਕਾ ਜਿਹੜਾ ਮੇਨ ਭੀੜੀਆਂ ਗਲੀਆਂ ਗੁਲੀਆਂ ਜਿਹੀਆਂ, ਤੇ ਪੁਲ ਦੇ ਨਾਲ ਨਾਲ ਜਾ ਰਹੇ ਤੇ ਸਿੱਧਾ ਜਾਣਾ ਭਾਈ ਜਮਾਂ।
ਆ ਭਾਈ ਸਿੱਧਾ ਰੋਡ ਜਾਂਦਾ ਮੁਜ਼ੱਫਰਨਗਰ ਕੰਨੀ ਨੂੰ, ਨਿੱਕੇ ਨਿੱਕੇ ਕਸਬਿਆਂ ਸ਼ਹਿਰਾਂ ਵਿੱਚੋਂ ਦੀ ਹੋ ਕੇ, ਤੇ ਆਪਾਂ ਚੱਲੇ ਆ ਇਧਰਲੀ ਸਾਈਡ ਰੁਦਰਪੁਰ ਨੂੰ। ਇਹ ਸਿੱਧਾ ਭਾਈ ਨਿਕਲ ਜਾਂਦਾ ਹੈ, ਬਾਈਪਾਸ ਹੈ ਤੇ ਆ ਵੀ ਬਾਈਪਾਸ ਹੈ, ਤੇ ਇੱਧਰ ਨੂੰ ਜਾਣਾ ਆਪਾਂ ਤੇ ਚੱਲਦੇ ਆਂ। ਗੁਰੀ ਨੂੰ ਮਾੜਾ ਜਿਹਾ ਫੋਨ ਆ ਗਿਆ ਸੀ, ਤਾਂ ਕਰਕੇ ਰੁਕਣਾ ਪਿਆ। ਬਾਕੀ ਉਹੀ ਆਪਣਾ ਇੱਥੇ ਪਿੰਡਾਂ ਵਾਲਾ ਮਾਹੌਲ ਜਾਂ ਸ਼ਹਿਰਾਂ ਵਾਲਾ, ਉਵੇਂ ਲੋਕ ਆਸੇ ਪਾਸੇ ਤੁਰੇ ਫਿਰਦੇ ਆ। ਹਰੇਕ ਕੋਈ ਨਾ ਕੋਈ ਆਪਦੇ ਕੰਮਾਂ ਕਾਰਾਂ ਤੇ ਚੱਲਿਆ। ਉਹੀ ਲੋਕਾਂ ਦੀ ਚਹਿਲ ਪਹਿਲ ਭਾਈ ਹਰੇਕ ਥਾਂ ਤੇ ਚੱਲਦੀ ਰਹਿੰਦੀ ਆ।
हमारे तो वो वाला पनीर वाला।
ਆ ਸੋਹਣੇ ਜਿਹੇ ਭਾਈ ਪਾਪੂਲਰ ਲੱਗੇ ਹੋਏ ਸਾਨੂੰ ਦਿਖੇ ਸੀ, ਤੇ ਇੱਥੇ ਅਸੀਂ ਤਿੰਨ ਚਾਰ ਫੋਟੋਆਂ ਹੀ ਖਿੱਚੀਆਂ ਜੋ ਕਿ ਬਹੁਤ ਸੋਹਣੀਆਂ ਆਈਆਂ, ਤੇ ਬਾਕੀ ਬਹੁਤ ਸੋਹਣਾ ਲੱਗ ਵੀ ਰਿਹਾ, ਤੁਸੀਂ ਖੁਦ ਦੇਖ ਲਓ ਹਨਾ, ਜਮਾਂ ਬਿਲਕੁਲ ਬਗਾਨੇ ਦੇਸ਼ ਵਰਗਾ ਫੀਲ ਆਉਂਦਾ। ਆ ਇੱਧਰ ਭਾਈ ਨਾਲਾ ਜਾ ਚੱਲੀ ਜਾਂਦਾ ਇਹ ਵੀ। ਇੱਧਰ ਹੋਰ ਵੀ ਜਦੋਂ ਆਪਾਂ ਅੱਗੇ ਨੂੰ ਵੱਧ ਰਹੇ ਆ, ਉਵੇਂ ਉਵੇਂ ਭਾਈ ਆਪਣੇ ਜਿਹੜੇ ਮਾਹੌਲ ਹੈ, ਆਲਾ ਦੁਆਲਾ, ਉਹ ਬਦਲ ਰਿਹਾ। ਇੱਧਰ ਹੁਣ ਕਣਕ ਦੀ ਖੇਤੀ ਸ਼ੁਰੂ ਹੋ ਗਈ ਆ, ਉਧਰ ਤੁਹਾਨੂੰ ਪੌੜੀਦਾਰ ਖੇਤੀ ਦੇਖਣ ਨੂੰ ਮਿਲੂਗੀ ਜ਼ਿਆਦਾਤਰ। ਬਾਕੀ ਰੋਟੀਆਂ ਦਾ ਸਾਡਾ ਵੇਲਾ ਹੋਣ ਲੱਗਿਆ, ਰੋਟੀਆਂ ਵੀ ਲਾਉਣੀਆਂ। ਅਸੀਂ ਕੋਈ ਭਾਈ ਧਨੀਆ ਵਗੈਰਾ ਭਾਲਦੇ ਸੀ, ਕੋਈ ਰੇਹੜੀ ਮਿਲ ਜੇ, ਜਦੋਂ ਅਸੀਂ ਖੀਰੇ ਟਮਾਟਰ ਵਗੈਰਾ ਜਾਂ ਵੀ ਤੜਕਾ ਲਾਉਣ ਨੂੰ ਅਸੀਂ ਸਮਾਨ ਲੈ ਲਈਏ ਆਪਦਾ। ਤੇ ਬਾਕੀ ਚਲੋ ਅੱਗੇ ਚੱਲਦੇ ਆਂ। ਸੜਕ ਦੇ ਪਰਲੇ ਪਾਸੇ ਆਪਣੇ ਖੜੇ ਨੇ ਦੋਨਾਂ ਦੇ ਸਾਈਕਲ, ਤੇ ਆਵਾਜਾਈ ਭਾਈ ਲੱਗੀ ਰਹਿੰਦੀ ਹੈ ਚੌ ਜਿਹੜਾ ਚੌਵੀ ਘੰਟੇ। ਰੋਟੀ ਭਾਈ ਲਾਉਣੀ ਸੀਗੀ ਤੇ ਮੈਂ ਦੇਖ ਰਿਹਾ ਸੀ ਵੀ ਭਾਈ ਮੈਨੂੰ ਕੋਈ ਰਸਤੇ ਵਿੱਚ ਕੋਈ ਰੇਹੜੀ ਵਾਲਾ ਮਿਲ ਜੇ ਬੰਦਾ, ਜਦੋਂ ਆਪਾਂ ਭਾਈ ਧਨੀਆ ਵਗੈਰਾ ਜਾਂ ਟਮਾਟਰ ਲੈ ਲਈਏ, ਤੜਕਾ ਲਾ ਲਈਏ ਦਾਲ ਨੂੰ, ਪਰ ਇਹੋ ਜਿਹਾ ਆਪਾਂ ਨੂੰ ਕੋਈ ਨਹੀਂ ਮਿਲਿਆ। ਤੇ ਹਾਰ ਕੇ ਅਸੀਂ ਕੀ ਕੀਤਾ ਭਾਈ, ਚਣੇ ਛੋਲਿਆਂ ਦੇ ਦਾਣੇ ਹੈਗੇ ਆਪਣੇ ਕੋਲੇ, ਗੁੜ ਨਾਲ ਇਹ ਖਾਂਦੇ ਆ ਥੋੜੇ ਜਿਹੇ, ਉੱਤੋਂ ਦੀ ਪਾਣੀ ਪੀ ਲਾਂਗੇ ਤੇ ਇਹ ਫੁੱਲ ਜਾਣਗੇ ਤੇ ਢਿੱਡ ਭਾਈ ਭਰ ਜੂਗਾ, ਇੰਨੇ ਆਪਾਂ ਰੁਦਰਪੁਰ ਤੱਕ ਸਫ਼ਰ ਕੱਢ ਲਾਂਗੇ। ਇਹ ਸਾਡਾ ਭਾਈ ਫਿਲਹਾਲ ਵਿਚਾਰ ਆ ਦੋਵਾਂ ਦਾ।
ਸਮਾਨ ਦੀ ਲੋੜ ਸੀ ਕੁਛ ਕੁ ਦੀ ਤੇ ਲੈ ਲਿਆ ਆਪਾਂ, ਤੇ ਅੱਗੇ ਜਾ ਕੇ ਬਣਾਉਣੇ ਆ ਭਾਈ ਦਾਲ। ਭੁੱਖ ਲੱਗ ਰਹੀ ਆ ਸਵੇਰ ਦੀ ਬਹੁਤ ਜ਼ਿਆਦਾ, ਤੜਕਾ ਤੁੜਕਾ ਲਾ ਕੇ ਵਧੀਆ ਬਣਾਵਾਂਗੇ। ਇੰਨਾ ਸਮਾਨ ਮਿਲ ਗਿਆ ਸੱਤਰ ਰੁਪਈਆਂ 'ਚ। ਸਬਜ਼ੀ ਵਗੈਰਾ ਮੈਂ ਲੈ ਕੇ ਆਇਆ ਹੀ ਸੀ, ਉਹਦੇ ਇੱਕ ਮਾਤਾ ਜੀ ਮਿਲੇ, ਕਹਿੰਦੇ ਚਾਹ ਪੀ ਕੇ ਜਾਇਓ। ਅੰਕਲ ਜੀ ਦੀ ਆਪਣੀ ਵਰਕਸ਼ਾਪ ਹੈ, ਬਣਾ ਰਹੇ ਨੇ ਚਾਹ ਉਹ ਖੁਦ, ਤੇ ਜਮਾਂ ਬਿਲਕੁਲ ਰੋਡ ਤੇ ਆ। ਆ ਮਾਤਾ ਜੀ ਨੇ ਚਾਹ ਭਾਈ ਅੰਕਲ ਜੀ ਨੇ ਆਪਾਂ ਨੂੰ ਬਣਾ ਕੇ ਫੜਾਤੀ ਆ, ਤੇ ਮਾਤਾ ਜੀ ਵੀ ਖੜੇ ਆ, ਹੱਥ 'ਚ ਕੁਛ ਕੁ ਲਿਫਾਫੇ ਨੇ, ਦੇਖਦੇ ਆ ਆਪਣੇ ਵਾਸਤੇ ਲਿਆਂਦੇ ਆ ਸ਼ਾਇਦ ਕਿ ਗੁਰੀ ਨਹੀਂ।
ਆਪਾਂ ਕੁਛ ਨਹੀਂ ਜਾਣਦੇ ਤੈਨੂੰ ਯਾਰ,
ਠੀਕ ਆ ਭਾਈ।
ਕੁਛ ਵੀ ਹੋ ਸਕਦਾ ਕਦੋਂ ਵੀ।
ਤੇ ਬਾਕੀ ਰੋਟੀਆਂ ਵੀ ਲਾਉਣੀਆਂ ਅਸੀਂ ਅੱਗੇ ਜਾ ਕੇ, ਤੜਕੇ ਤੁੜਕੇ ਲਾ ਕੇ ਅੱਜ ਦਾਲ ਬਣਾਵਾਂਗੇ, ਪੂਰੀ ਸਵਾਦ ਲੱਗੂਗੀ।
ਹਾਂ, ਅੱਜ ਲਸਣ ਲਸਣ ਧਨੀਆ ਟਮਾਟਰ ਸਾਰਾ ਕੁਝ ਲਿਆ। ਅੱਜ ਦਾਲ ਤੈਨੂੰ ਮੈਂ ਤਕੜੀ ਬਣਾ ਕੇ ਦਿਖਾਊਂ ਪੂਰੀ ਟੌਪ ਦੀ।
ਤੜਕਾ ਮੈਂ ਲਾਉਂਗਾ, ਆਪਦੀ ਰਿੰਨ ਕੇ ਜੇ ਦੇ ਦੀ ਬਈ, ਆਪਦੀ ਆਪਦੀ ਫਿਰ ਨਹੀਂ, ਫਿਰ ਰੋਟੀਆਂ ਵੀ ਆਪਦੀਆਂ ਆਪਦੀਆਂ।
ਕਹਿੰਦਾ ਮੈਂ ਲਾਉਣਾ ਆਪਦੀ ਆਪਦੀ ਖਾ ਲਿਓ।
ਬਹਿਸ ਹੋਊਗੀ ਬਈ ਅੱਜ ਫੁੱਲ।
ਅੱਜ ਅੱਡੋ ਅੱਡੀ ਲਾਹਾਂਗੇ ਬਈ ਅਸੀਂ।
ਅੱਡ ਹੋ ਗਏ।
ਉੱਥੇ ਚੌਵੀ ਘੰਟੇ ਚੱਲਦਾ। ਉਹ ਤੂੰ ਚੱਲਿਓ? ਹਾਂ।
ਹਾਂਜੀ ਮਾਤਾ ਜੀ।
ਆ ਬੇਟੇ, ਮੈਂ ਦੇਣੇ ਚਾਹ ਨਾਲ ਹੁਣੇ।
ਤੇ ਮਾਤਾ ਜੀ ਮਿਲੇ ਸੀਗੇ ਆਪਾਂ ਨੂੰ, ਚਾਹ ਵੀ ਪਿਆਈ, ਨਾਲ ਬਿਸਕੁਟ ਤੇ ਕੁਛ ਕੁ ਬਈ ਭੁਜੀਆ ਵਗੈਰਾ ਦਿੱਤਾ, ਨਮਕੀਨ।
ਨਮਕੀਨ।
ਧੰਨਵਾਦ ਮਾਤਾ ਜੀ ਤੁਹਾਡਾ ਬਹੁਤ ਬਹੁਤ।
ਹਾਂ ਬੇਟੇ, ਜਿੰਦੇ ਰਹੋ ਬੇਟੇ, ਵੱਡੀਆਂ ਉਮਰਾਂ ਹੋਣ ਤੁਹਾਡੀਆਂ।
ਹਾਂਜੀ, ਤੇ ਫੇਰ ਆਵਾਂਗੇ ਕਦੇ ਅਸੀਂ ਤੇ ਮਿਲ ਕੇ ਜਾਵਾਂਗੇ ਫੇਰ ਜੀ।
ਹਾਂ ਹਾਂ, ਆਇਓ ਬੇਟੇ, ਜਿੰਦੇ ਰਹੋ, ਵੱਡੀਆਂ ਉਮਰਾਂ ਬੇਟੇ, ਜਿੰਦੇ ਰਹੋ, ਵੱਡੀਆਂ ਉਮਰਾਂ ਹੋਣ ਤੁਹਾਡੀਆਂ, ਸੁੱਖਾਂ ਨਾਲ ਘਰ ਜਾਓ।
ਹਾਂਜੀ, ਠੀਕ ਆ ਮਾਤਾ ਜੀ।
ਹਾਂ ਬੇਟੇ।
ਦਰਸ਼ਨ ਕਰ ਰਹੇ ਆਪਾਂ ਤੇ ਆਪਾਂ ਪਹੁੰਚ ਚੁੱਕੇ ਹਾਂ ਰੁਦਰਪੁਰ ਗੁਰਦੁਆਰਾ ਸਾਹਿਬ ਸਿੰਘ ਸਭਾ ਗੋਲ ਮਾਰਕੀਟ। ਉੱਤਰ ਆ ਥੱਲੇ ਭਾਈ ਤੇ ਪੁੱਛਦੇ ਆ ਕਿਹੜੀ ਸਾਈਡ ਆ ਹਾਲ ਜਿੱਥੇ ਆਪਾਂ ਰੁਕਣਾ ਅੱਜ। ਸਬਜ਼ੀ ਮੰਡੀ ਵਿੱਚ ਪਹੁੰਚ ਚੁੱਕੇ ਆ ਭਾਈ, ਕਿਉਂਕਿ ਗੁਰਦੁਆਰੇ ਦਾ ਜਿਹੜਾ ਹਾਲ ਹੈ ਆਪਣੇ ਸੌਣ ਵਾਸਤੇ ਉਹ ਭਾਈ ਖੁੱਲੂਗਾ ਅੱਠ ਵਜੇ ਤੇ ਲੰਗਰ ਵੀ ਅੱਠ ਵਜੇ ਚੱਲੂਗਾ। ਮੈਂ ਕੁਝ ਖਾ ਪੀ ਆਈ ਉਹਨਾਂ ਟਾਈਮ ਤੇ ਘੁੰਮਦੇ ਫਿਰਦੇ ਆ ਆਪਸ ਵਿੱਚ।
ਸਹਾਈ ਜਿਨ ਦੁੱਖ ਕਾ ਆਖਿਆ ਖੇਤ, ਜਿਨ ਦੁੱਖ ਕਾ ਆਖਿਆ।
ਆਖਿਰਕਾਰ ਭਾਈ ਬਹੁਤ ਜ਼ਿਆਦਾ ਵੇਟ ਕਰਨ ਤੋਂ ਬਾਅਦ ਸਾਨੂੰ ਹਾਲ ਦੀ ਚਾਬੀ ਮਿਲ ਚੁੱਕੀ ਆ ਤੇ ਹੁਣ ਅਸੀਂ ਚੱਲੇ ਆ ਹਾਲ ਦੇ ਵਿੱਚ। ਤੇ ਕਮਰੇ ਕਹਿੰਦੇ ਸੀਗੇ ਭਾਈ ਵੀ ਐਂ ਕਰਕੇ ਛੇ ਸੌ ਰੁਪਈਆ ਕਮਰੇ ਦਾ ਗਾ ਇੱਕ ਰਾਤ ਦਾ। ਉਹ ਬੋਤਲ ਉਹਦੇ ਮੂਹਰੇ ਟੰਗ ਜੀ ਯਾਰ, ਉਹ ਉਹਦੇ ਸਾਈਕਲ ਦੇ ਮੂਹਰੇ ਟੰਗ ਦਾਂਗੇ। ਤੇ ਬਾਕੀ ਸਾਈਕਲ ਆਪਣੇ ਇੱਥੇ ਹੀ ਖੜ੍ਹੇ ਆ, ਲੰਗਰ ਪ੍ਰਸ਼ਾਦਾ ਚੱਲ ਰਿਹਾ ਤੇ ਛਕਦੇ ਆ ਭਾਈ ਜਾ ਕੇ।
ਬਾਕੀ ਹਾਂ, ਅੰਕਲ ਜੀ ਮਿਲੇ ਸੀਗੇ, ਉਹਨਾਂ ਨੇ ਨੰਬਰ ਵਗੈਰਾ ਦਿੱਤਾ ਹੈ। ਉਦੋਂ ਟਾਈਮ ਜਦ ਨਹੀਂ ਮਿਲਿਆ ਭਾਈ ਵੀਡੀਓ ਔਨ ਕਰਨ ਦਾ। ਅਤੇ ਜਦੋਂ ਦੇ ਉੱਪਰੋਂ ਅਸੀਂ ਨੀਚੇ ਆਏ ਹਾਂ, ਅਸੀਂ ਬਾਹਰ ਹੀ ਬੈਠੇ ਹਾਂ ਕਦੋਂ ਦੇ ਕੁਰਸੀ 'ਤੇ ਵੀ ਹਾਂ ਹੁਣ ਵੀ ਮਿਲੂਗਾ ਆਪਾਂ ਨੂੰ ਭਾਈ। ਦੇਖ ਕੇ ਆਇਆ ਮੈਂ ਜਾ ਕੇ, ਬੰਦ ਸੀ। ਫਿਰ ਜਦੋਂ ਬਾਈ ਨੂੰ ਕਿਹਾ ਵੀ ਐਂ ਕਰਕੇ ਵੀ ਅਸੀਂ ਬਈ ਬੈਠੇ ਹਾਂ ਉੱਥੇ ਹੈ ਨਾ, ਵੀ ਕਦੋਂ ਕੁ ਖੋਲ੍ਹੋਗੇ ਹਾਲ, ਉਹਨਾਂ ਨੇ ਫਿਰ ਆਪਾਂ ਨੂੰ ਚਾਬੀ ਦੇ ਦਿੱਤੀ। ਅਤੇ ਬਾਕੀ ਅੰਕਲ ਜੀ ਨੇ ਦੋ ਗੁਰਦੁਆਰਾ ਸਾਹਿਬ ਹੋਰ ਦੱਸੇ ਨੇ ਵੀ ਘੱਟੋ ਘੱਟ ਵੀ ਮੰਨ ਕੇ ਚੱਲੋ ਆਪਣਾ ਕੱਲ੍ਹ ਦਾ ਸਫ਼ਰ ਹੈਗਾ ਸੱਤਰ ਕਿਲੋਮੀਟਰ ਦਾ, ਇੱਕ ਤੀਹ ਕਿਲੋਮੀਟਰ 'ਤੇ ਆਉਂਦਾ ਅਤੇ ਇੱਕ ਵੀ ਪੰਜਾਹ 'ਤੇ ਆਉਂਦਾ, ਵੀ ਘੱਟੋ ਘੱਟ ਐਂ ਮੰਨ ਲਓ ਵੀ ਵੀਹ ਵੀਹ ਕਿਲੋਮੀਟਰ 'ਤੇ ਗੁਰਦੁਆਰਾ ਸਾਹਿਬ ਹੈ, ਜਿੱਥੇ ਆਪਾਂ ਵੀ ਰੁਕ ਕੇ ਦਰਸ਼ਨ ਕਰਾਂਗੇ ਅਤੇ ਨਾਲੇ ਆਪਣਾ ਭਾਈ ਸਰੀਰ ਰੈਸਟ 'ਚ ਆ ਜਾਊਗਾ। ਅਤੇ ਬਾਕੀ ਗੁਰੀ ਸਮਾਨ ਲਾਈ ਜਾਂਦਾ ਥੱਲੇ। ਹਾਂ ਹਾਂ ਹਾਂ, ਇੱਥੇ ਹੀ ਉਹ ਕਰਦੇ ਅਤੇ ਇਹਦੇ 'ਚ ਪਾ ਦੇ ਚੱਲ। ਬਾਕੀ ਲੰਗਰ ਪ੍ਰਸ਼ਾਦਾ ਛਕਦੇ ਹਾਂ ਜਾਂ ਕਿ ਸਵੇਰ ਦੀ ਬਹੁਤ ਭੁੱਖ ਲੱਗੀ। ਅਸੀਂ ਤਾਂ ਐਂ ਲਿਆ ਸੀਗਾ ਸਮਾਨ ਵੀ ਭਾਈ ਸਾਰਾ ਕੁਛ ਬਣਾਵਾਂਗੇ ਅੱਜ, ਦਾਲ ਦੂਲ, ਰੋਟੀ ਰਾਟੀ ਤੇ, ਪਰ ਗੁਰਦੁਆਰਾ ਸਾਹਿਬ ਆਏ, ਉਹ ਕਹਿੰਦੇ ਭਾਈ ਲੰਗਰ ਅੱਠ ਵਜੇ ਸ਼ੁਰੂ ਹੋਣਾ ਅਤੇ ਹੁਣ ਸ਼ੁਰੂ ਹੋਇਆ ਅਤੇ ਸਾਢੇ ਅੱਠ ਹੋ ਚੁੱਕੇ ਨੇ ਅਤੇ ਟਾਈਮ ਬਹੁਤ ਹੀ ਭਾਈ ਸਾਡੇ ਕੋਲ ਘੱਟ ਬਚਿਆ, ਅਸੀਂ ਲੰਗਰ ਛਕਣਾ, ਸਾਨੂੰ ਭੁੱਖ ਵੀ ਬਹੁਤ ਲੱਗੀ ਹੈ। ਲੈ ਗੁਰੀ, ਆਹ ਛੋਟਾ ਜਿਹਾ ਬੈਗ ਵੀ ਚੱਕ ਲਾ।
ਇਹ ਮੈਨੂੰ ਚੱਕੂਗਾ।
ਇਹ ਤੈਨੂੰ ਚੱਕੂਗਾ, ਠੀਕ ਹੈ।
ਮੈਂ।
ਅਤੇ ਆਪਾਂ ਥੋੜ੍ਹੇ ਜਿਹੇ ਦਿਨਾਂ ਵਿੱਚ ਹੀ ਨੇਪਾਲ ਦੇ ਵਿੱਚ ਐਂਟਰ ਕਰਨ ਜਾ ਰਹੇ ਹਾਂ ਅਤੇ ਤੁਸੀਂ ਜੁੜ ਜਾਓ ਵੱਧ ਤੋਂ ਵੱਧ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਅਤੇ ਕਿਉਂਕਿ ਬਹੁਤ ਵਧੀਆ ਵਧੀਆ ਅੱਗੇ ਭਾਈ ਤੁਹਾਨੂੰ ਵੀਡੀਓ ਦੇਖਣ ਨੂੰ ਮਿਲਣਗੀਆਂ। ਲੰਗਰ ਪ੍ਰਸ਼ਾਦਾ ਅਸੀਂ ਭਾਈ ਛਕ ਆਏ ਹਾਂ ਅਤੇ ਬਾਕੀ ਕੱਲ੍ਹ ਨੂੰ ਆਪਾਂ ਜਾਵਾਂਗੇ ਨਾਨਕ ਮਤਾ ਅਤੇ ਰਸਤੇ ਵਿੱਚ ਤੁਹਾਨੂੰ ਦੱਸਿਆ ਦੋ ਤਿੰਨ ਗੁਰਦੁਆਰਾ ਸਾਹਿਬ ਹੋਰ ਪੈਂਦੇ ਨੇ, ਉਹਨਾਂ ਦੇ ਵੀ ਦਰਸ਼ਨ ਕਰਾਂਗੇ। ਅਤੇ ਬਾਕੀ ਅੱਜ ਦਾ ਦਿਨ ਇੰਨਾ ਕੁ ਸੀ ਅਤੇ ਮਿਲਦੇ ਹਾਂ ਭਾਈ ਕੱਲ੍ਹ ਦੇ ਵਲੋਗ 'ਚ।